ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਸਾਰੇ ਠੀਕ, ਰਾਜੀ ਖੁਸ਼ੀ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ khichdi. Khichdi ਦੇ ਵਿੱਚ ਆਪਾਂ ਪਾਇਆ ਜੀ ਇੱਕ ਥੋੜ੍ਹਾ ਜਿਹਾ ਪੀਸ ਲੌਕੀ ਦਾ, ਕੱਦੂ ਦਾ ਪਾਇਆ, ਦੋ ਤਿੰਨ ਗੰਢੇ ਪਾਏ, ਇੱਕ ਆਲੂ ਪਾਇਆ ਤੇ ਇੱਕ ਆਪਾਂ ਦੋ ਮਿਰਚਾਂ ਹਰੀਆਂ ਪਾ ਲਈਆਂ ਤੇ ਇਹਨੂੰ ਆਪਾਂ ਕੱਟ ਲਿਆ। ਕੱਟਦੇ ਹਾਂ ਤੇ ਕੱਟ ਕੇ ਤੇ ਫੇਰ ਬਣਾਉਣੇ ਆ। ਇਹਨੂੰ ਆਪਾਂ ਸਾਫ਼ ਕਰਕੇ ਇਹਨਾਂ ਨੂੰ ਕੱਟ ਕੇ, ਧੋ ਕੇ, ਸਵਾਰ ਕੇ ਫਿਰ ਇਹਨੂੰ ਫਿਰ ਆਪਾਂ ਮਸਾਲਾ ਘਿਓ ਪਾ ਕੇ ਫਰਾਈ ਪੈਨ 'ਚ ਤੇ ਭੁੰਨਦੇ ਹਾਂ, ਫਿਰ ਬਣਾਉਣੇ khichdi ਜੀ। ਲਓ ਜੀ, ਆਪਾਂ ਫਰਾਈ ਪੈਨ 'ਚ ਘਿਓ ਪਾ ਲਿਆ ਸੀਗਾ ਤੇ ਵਿੱਚੇ ਸਾਰਾ ਕੁਛ ਕੱਟ ਕੇ ਪਾ ਲਿਆ, ਲੌਕੀ ਵਗੈਰਾ ਹੈ ਨਾ, ਤੇ ਜੀਰਾ ਘਿਓ ਦੇ ਵਿੱਚ ਭੁੰਨ ਲਿਆ ਸੀ, ਹਰੀ ਮਿਰਚ ਪਾ ਲਈ, ਆਲੂ ਪਾ ਲਿਆ, ਪਿਆਜ਼ ਆ ਤੇ ਨਮਕ, ਮਿਰਚ, ਹਲਦੀ ਸਾਰਾ ਕੁਛ ਪਾਤਾ ਇਹਦੇ ਵਿੱਚ। ਉਹ ਤਾਂ ਪਤਾ ਹੀ ਹੁੰਦਾ ਹੈ ਨਾ ਵੀ ਉਹ ਕਿੰਨਾ ਕੁ ਲੂਣ ਮਿਰਚ ਪਾਉਣਾ, ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ। ਮੈਨੂੰ ਯਾਦ ਭੁੱਲ ਗਿਆ, ਮੈਂ ਵੀਡੀਓ ਭੁੱਲ ਗਈ ਸੀ ਬਣਾਉਣੀ। ਜੀ ਥੋੜ੍ਹਾ ਥੋੜ੍ਹਾ ਨਮਕ ਮਿਰਚਾਂ ਪਾਤੀਆਂ, ਹਰੀਆਂ ਮਿਰਚਾਂ ਪਾਈਆਂ ਸੀ ਨਾ। ਲਓ ਜੀ, ਹੁਣ ਆਪਾਂ ਪਾ ਦੇਣੇ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ। ਉੱਥੇ ਚੜ੍ਹ ਗਿਆ। ਇਹਨੂੰ ਉਬਾਲਾ ਆਉਣ ਦੇਣੇ, ਵਿੱਚ ਪਾ ਦੇਣੇ ਮੁੜ ਕੇ ਚੌਲ। ਲਓ ਜੀ, ਆਪਾਂ ਹੁਣ ਇੰਨੇ ਕੁ ਚੌਲ ਪਾ ਦਿੰਦੇ ਇਹਦੇ ਵਿੱਚ ਧੋ ਕੇ। ਬਰੀਕ ਚੌਲ ਆ ਇਹ। ਇਹਨਾਂ ਨੂੰ ਧੋ ਲੈਂਦੇ ਹਾਂ, ਧੋ ਕੇ ਇਹਦੇ ਵਿੱਚ ਫਿਰ ਪਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਆਪਣੇ ਸਾਰੇ ਆਲੂ, ਗੰਢੇ ਤੇ ਕੱਦੂ, ਹਰੀ ਮਿਰਚ, ਇਹਨਾਂ ਨੂੰ ਆ ਗਿਆ ਉਬਾਲਾ। ਹੁਣ ਆਪਾਂ ਪਾ ਦਿੰਦੇ ਵਿੱਚ ਇਹਦੇ khichdi. ਥੋੜ੍ਹਾ ਜਿਹਾ ਪਾ ਦਿਆਂਗੇ ਆਪਾਂ ਪਾਣੀ ਹੋਰ, ਥੋੜ੍ਹਾ ਜਿਹਾ ਤਾਂ ਆਪਾਂ ਪਾਇਆ ਸੀਗਾ।
ਇਹ ਭਾਵੇਂ ਹੁਣ ਆਪਾਂ ਦਹੀਂ ਨਾਲ ਖਾ ਲਓ, ਭਾਵੇਂ ਖਾ ਲਓ ਆਪਾਂ ਸੌਸ ਦੇ ਨਾਲ, ਭਾਵੇਂ ਕੋਈ ਦਾਲ ਦੇ ਨਾਲ ਖਾ ਸਕਦੇ ਹਾਂ। ਅਤੇ khichdi ਨਾਲੇ ਤਾਂ ਹਲਕੀ ਫੁਲਕੀ ਬਣ ਗਈ, ਨਾਲੇ ਸਾਰੀਆਂ ਚੀਜ਼ਾਂ ਪੈ ਗਈਆਂ ਇਹਦੇ ਵਿੱਚ, ਕੱਦੂ ਵੀ ਪੈ ਗਏ, ਗਰਮੀ ਦਾ ਠੰਡਾ ਤੋਹਫਾ ਹੈ ਨਾ। ਅਤੇ khichdi ਬਣ ਗਈ ਵਧੀਆ। ਲਓ ਜੀ, ਹੁਣ ਆਪਾਂ ਇਹਨੂੰ ਉਬਾਲਾ ਆਉਣ ਦਿੰਦੇ ਹਾਂ। ਲਓ ਜੀ, ਆਪਣੀ khichdi ਬਣ ਕੇ ਤਿਆਰ ਆ। ਇੱਧਰ ਆਪਾਂ ਮੱਖਣੀ ਕੱਢੀ ਸੀ, ਉਹ ਵੀ ਦਿੱਤੀ ਧਰਤੀ ਆ, ਮਲਾਈ ਪਈ ਸੀ ਆਪਣੀ। ਇੱਧਰ ਆਪਣੀ khichdi ਵੀ ਤਿਆਰ ਆ। ਦਹੀਂ ਨਾ ਖਾਓ, ਸੌਸ ਨਾ ਖਾਓ, ਕਾਸੇ ਨਾਲ ਮਰਜ਼ੀ ਖਾਓ, khichdi ready ਆਪਣੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।